ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਕਰਵਾ ਚੌਥ ਵਰਗੀਆਂ ਰਸਮਾਂ ਦੇ ਬਾਰੇ। ਸੰਸਾਰ ਵਿੱਚ ਕਈ ਧਾਰਮਿਕ ਅਤੇ ਸੱਭਿਆਚਾਰਕ ਰਸਮਾਂ ਹਨ, ਜਿੱਥੇ ਉਪਵਾਸ, ਵਰਤ ਜਾਂ ਭੁੱਖੇ ਰਹਿਣ ਨੂੰ ਧਰਮ ਦਾ ਹਿੱਸਾ ਮੰਨਿਆ ਜਾਂਦਾ ਹੈ। ਪਰ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਇਆ ਹੈ ਕਿ ਸੱਚਾ ਵਰਤ ਉਹ ਨਹੀਂ ਹੁੰਦਾ ਜੋ ਸਰੀਰ ਨੂੰ ਭੁੱਖਾ ਰੱਖਣ ਨਾਲ ਕੀਤਾ ਜਾਵੇ, ਸਗੋਂ ਮਨ ਨੂੰ ਕਾਬੂ ਕਰਨਾ ਹੀ ਅਸਲੀ ਵਰਤ ਹੁੰਦਾ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਹੈ, ਜੇ ਜੁਗ ਚਾਰੇ ਆਰਜਾ ਹੋਰ ਦਸੂਨੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਇ ਕੇ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨ ਆਵਈ ਤੈ ਬਾਤ ਨ ਪੁੱਛੇ ਕੇ। ਇਸ ਦਾ ਅਰਥ ਹੈ ਕਿ ਲੱਖਾਂ ਵਰਤ, ਰਸਮਾਂ ਜਾਂ ਤਿਉਹਾਰ ਕਰਨ ਨਾਲ ਕੁਝ ਨਹੀਂ ਹੁੰਦਾ, ਜਦੋਂ ਤੱਕ ਵਾਹਿਗੁਰੂ ਦੀ ਕਿਰਪਾ ਤੇ ਨਾਮ ਨਹੀਂ ਮਿਲਦਾ। ਗੁਰੂ ਅਮਰਦਾਸ ਜੀ ਕਹਿੰਦੇ ਹਨ, ਸੱਚ ਵਰਤ ਸੱਚ ਨਾਉ ਹੈ ਸੱਚ ਧਿਆਨ ਵਿਚਾਰ। ਅਸਲੀ ਵਰਤ ਹੈ ਸੱਚਾ ਨਾਮ ਜਪਣਾ, ਸੱਚਾ ਧਿਆਨ ਕਰਨਾ, ਚੰਗੇ ਕਰਮ ਕਰਨਾ। ਇਸ ਲਈ ਗੁਰਬਾਣੀ ਸਾਨੂੰ ਦੱਸਦੀ ਹੈ ਕਿ ਭੁੱਖੇ ਰਹਿਣ ਨਾਲ ਪਤੀ ਦੀ ਉਮਰ ਨਹੀਂ ਵੱਧਦੀ, ਪਰ ਸੱਚੀ ਜ਼ਿੰਦਗੀ, ਪ੍ਰੇਮ, ਸਤਿਕਾਰ ਅਤੇ ਨਾਮ ਸਿਮਰਨ ਨਾਲ ਘਰਾਂ ਵਿੱਚ ਸੁੱਖ ਸ਼ਾਂਤੀ ਆ ਜਾਂਦੀ ਹੈ। ਕਰਵਾ ਚੌਥ ਵਰਗੀਆਂ ਰਸਮਾਂ ਲੋਕ ਧਾਰਮਿਕ ਭਾਵਨਾਵਾਂ ਨਾਲ ਕਰਦੇ ਹਨ, ਪਰ ਗੁਰੂ ਸਾਹਿਬ ਜੀ ਸਾਨੂੰ ਦੱਸਦੇ ਹਨ, ਉਮਰ ਭੁੱਖਾ ਰਹਿਣ ਨਾਲ ਨਹੀਂ ਵੱਧਦੀ, ਸੱਚੇ ਨਾਮ ਨੂੰ ਸਿਮਰਨ ਕਰਨ ਨਾਲ, ਸੱਚਾ ਨਾਮ ਸਿਮਰਨ ਨਾਲ ਹੀ ਉਸ ਪਰਮਾਤਮਾ ਦਾ ਸੁੱਖ ਪ੍ਰਾਪਤ ਹੁੰਦਾ ਹੈ, ਉਸ ਪਰਮਾਤਮਾ ਤੋਂ ਹਰ ਖੁਸ਼ੀ ਪ੍ਰਾਪਤ ਹੁੰਦੀ ਹੈ। ਆਓ ਅੱਜ ਤੋਂ ਹੀ ਅਸੀਂ ਸਭ ਗੁਰਬਾਣੀ ਦੇ ਅਨੁਸਾਰ ਅਸਲੀ ਵਰਤ, ਵਾਹਿਗੁਰੂ ਦਾ ਨਾਮ ਜਪਣਾ ਤੇ ਮਨੁੱਖਤਾ ਦੇ ਨਾਲ ਪਿਆਰ ਕਰਨਾ ਆਪਣੇ ਜੀਵਨ ਵਿੱਚ ਅਪਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।